ਪਲੇਆਫ ਤੇ ਜੋਨ ਬੜੀਆਂ ਮਲਕ ਕੋ ਚਟਨਿੰਗ ਕਾਲਸ ਆ ਰਹੀਆਂ ਸੀ ਤੇ ਮੈਂ ਉਹਦਾ ਕੋਈ ਰਿਸਪੌਂਸ ਨਹੀਂ ਦਿੱਤਾ ਮੈਂ ਮੈਂ ਕਿਹਾ ਚਲੋ ਕੋਈ ਨਾ ਕੋਈ ਸ਼ਾਂਤ ਹੋਏਗੀ ਕਿਸੇ ਦੀ ਪਰ ਅੱਜ ਮੈਂ ਸਵੇਰੇ ਜਦੋਂ ਆਫਿਸ ਆਇਆ ਆਪਣੇ ਜਦੋਂ ਮੇਰੇ ਬੁੜਿਆਂ ਨੇ ਦਫ਼ਤਰ ਖੋਲਿਆ ਤੇ ਮੈਨੂੰ ਪਤਾ ਲੱਗਾ ਜੀ ਇੱਥੇ ਸਾਡੇ ਮਲ ਕੋਈ ਫਾਇਰਿੰਗ ਹੋਈ ਆ ਪੰਜ ਮਲ ਕੋ ਕਾਲਸ ਮਲ ਕੋ ਪੰਜ ਜਿਹੜੇ ਆ ਨਾ ਜੀ ਮੈਨੂੰ ਕੋਈ ਕੋਈ ਯੂਕੇ ਦੇ ਨੰਬਰ ਤੋਂ ਕੁਈ ਪਾਕਿਸਤਾਨ ਦੇ ਨੰਬਰ ਤੋਂ ਵੀ ਫੋਨ ਆਏ ਨੇ ਤੇ ਕੋਈ ਜਰਮਨੀ ਦੇ ਨੰਬਰ ਤੋਂ ਫੋਨ ਆਏ ਨੇ ਉਹ ਲਗਾਤਾਰ ਮੈਨੂੰ ਕੋਈ 4 ਦਿਨੋਂ ਫੋਨ ਆਉਂਦੇ ਰਹੇ ਨੇ WhatsApp ਮੇਨੂੰ ਪਹੁੰਚ ਆਉਂਦੀਆਂ ਨਹੀਂ ਆ ਤੇ ਕਿਸੇ ਦੀ ਕੋਈ ਗੱਲ ਕਿੰਨੀ ਕੋਈ ਗੱਲ ਇਹਨਾਂ ਨੇ ਮੇਰੇ ਤੋਂ 50 ਲੱਖ ਦੀ ਫੋਡੀ ਆਹ ਹਨੀ ਅਧਰਵਾਲਾ ਜੀ ਮੇਰਾ ਦਫਤਰ ਅਗਲੀ ਲੰਡੋ ਰੋਡ ਤੇ ਇਥੇ ਪੰਜਾਬ ਫਾਈਨੈਂਸ ਕੰਪਨੀ ਦੇ ਨਾਂ ਦਾ ਮੈਨੂੰ ਜਿ ਪਿਛਲੇ ਹਫਤੇ ਤੋਂ ਨਾ ਬੜੀਆਂ ਮਲਕ ਉੱਤੇ ਚਟਨਿੰਗ ਕਾਲਸ ਆ ਰਹੀਆਂ ਸੀ ਤੇ ਮੈਂ ਉਹਦਾ ਕੋਈ ਰਿਸਪੌਂਸ ਨਹੀਂ ਦਿੱਤਾ ਤੇ ਮੈਂ ਮੈਂ ਕਿਹਾ ਚਲੋ ਕੋਈ ਨਾ ਕੋਈ ਸ਼ਰਤ ਹੋਏਗੀ ਕਿਸੇ ਦੀ ਪਰ ਅੱਜ ਮੈਂ ਸਵੇਰੇ ਜਦੋਂ ਆਫਿਸ ਆਇਆ ਆਪਣੇ ਜਦੋਂ ਮੇਰੇ ਮੁੰਡਿਆਂ ਨੇ ਦਫਤਰ ਖੋਲਿਆ ਤੇ ਮੈਨੂੰ ਪਤਾ ਲੱਗਾ ਜੀ ਇੱਥੇ ਸਾਡੇ ਮਲ ਕੋਈ ਫਾਇਰਿੰਗ ਹੋਈ ਆ ਤੇ ਪੰਜ ਮਲ ਕੋਲਸ ਮਲ ਮਿਲੇ ਨੇ ਤੇ ਅਸੀਂ ਪ੍ਰਸ਼ਾਸਨ ਕੋਈ ਅਸੀਂ ਮੰਗ ਕਰਨੇ ਆ ਕਿ ਆ ਜਿਹੜੇ ਮਲ ਕੋਈ ਗਲਤ ਅੰਸਰ ਹੈਗੇ ਨੇ ਇਰੇ ਆਲ ਮੁਲੇ ਲੋਕਾਂ ਨੂੰ ਚਟਰਨਿੰਗ ਕਾਲਸ ਕਰਕੇ ਤੇ ਪੈਸੇ ਦੀ ਡਿਮਾਂਡ ਕਰਦੇ ਨੇ ਐਓ ਜਲਦੀ ਉਹ ਜਲਦੀ ਫੜਿਆ ਜਾਏ ਤੇ ਸਾਡੇ ਬਟਾਲੇ ਸ਼ਹਿਰ ਦੀ ਅਮਨ ਸ਼ਾਂਤੀ ਜਿਹੜੀ ਆ ਉਹਨੂੰ ਬਰਕਰਾਰ ਕੀਤੀ ਜਾ ਕਿਸ ਨੰਬਰਾਂ ਤੋਂ ਕਾਲ ਆਈ ਸੀ ਕਿ ਉਹ ਜਿਹੜੇ ਆ ਨਾ ਜੀ ਮੈਨੂੰ ਕੋਈ ਕੋਈ ਯੂਕੇ ਦੇ ਨੰਬਰ ਤੋਂ ਕੋਈ ਪਾਕਿਸਤਾਨ ਦੇ ਨੰਬਰ ਤੋਂ ਵੀ ਫੋਨ ਆਏ ਨੇ ਤੇ ਕੋਈ ਜਰਮਨੀ ਦੇ ਨੰਬਰ ਤੋਂ ਫੋਨ ਆਏ ਨੇ ਉਹ ਲਗਾਤਾਰ ਮੈਨੂੰ ਕੋਈ 4 ਦਿਨ ਫੋਨ ਆਉਂਦੇ ਰਹੇ ਨੇ WhatsApp WhatsApp ਮੈਨੂੰ ਕਾਲ ਜਾਂਦੀਆਂ ਨਹੀਂ ਆ ਤੇ ਕਿਸੀ ਦੇ ਫਰੋਤੀ ਕਿ ਕਿੰਨੀ ਕਰਤੀ ਕਿੰਨੀ ਇਹਨਾਂ ਨੇ ਮੇਰੇ ਕੋਲ 50 ਲੱਖ ਦੀ ਫਰੋਤੀ ਮੁੱਲ ਮੰਗੀ ਸੀ ਤੇ ਮੈਂ ਕਹਾ ਮਤਲਬ ਮੈਂ ਕੋਈ ਧਿਆਨ ਨਹੀਂ ਦਿੱਤਾ ਮਰੇ ਚੀਤੇ ਤੇ ਇਹ ਫਾਇਰਿੰਗ ਕਦੋਂ ਹੋਈ ਸੀ ਕਿ ਫਾਇਰਿੰਗ ਜੀ ਆ ਰਾਤ ਨੂੰ ਕੋਈ ਅੱਜ ਹੈਗੀ ਆ 22 ਤਰੀਕ 21 ਰਾਤ ਨੂੰ ਫਾਇਰਿੰਗ ਕੋਈ ਸੀਸੀਟੀਵੀ ਵਿੱਚ ਆਏ ਕੋਈ ਬੰਦੇ ਜਿੱਤਾਂ ਸੀਸੀਟੀਵੀ ਦੇਖ ਰਿਹਾ ਜੀ ਮਤਲਬ ਅੰਦਰ ਭੱਠੇ ਦੇ ਨੇ ਪ੍ਰਸ਼ਾਸਨ ਦੇ ਬੰਦੇ ਭੱਠੇ ਦੇ ਆ ਅੰਦਰ ਉਹ ਦੇਖ ਰਹੇ ਆ ਜੀ ਤੁਸੀਂ ਦੇਖੀ ਸੀ ਕਿ ਵੈਸੇ ਸੀ ਸੀ ਵੀ ਨਹੀਂ ਮੈਂ ਹਲੇ ਨਹੀਂ ਦੇਖੇ ਹਲੇ ਤੇ ਉਹ ਪੁਲਿਸ ਓਡੇੋਂ ਆਣਾ ਪੰਨੋਂ ਕਹਿੰਦੇ ਇਹੀ ਮਾਨੂੰ ਦੇਖ ਲਈਏ ਉਹ ਦੇਖ ਲੈਣੇ ਕੀ ਲੱਗਦਾ ਕਿ ਜਿਹੜੀ ਸ਼ਰਿਆਮੋਂ ਧੜਕੀਆਂ ਹੋਣੀਆਂ ਜਾਂ ਫਿਰ ਪਾਲਸ ਹੋਣੇ ਅਲੱਗ-ਅਲੱਗ ਨੰਬਰਾਂ ਤੋਂ ਇਹ ਸਾਲ ਇਹ ਲੱਗਦਾ ਉਹ ਕਿ ਟਾਰਗੇਟ ਕਿਸ ਚੀਜ਼ ਦਾ ਉਹ ਲੱਗਦਾ ਜੀ ਇਹ ਕੋਈ ਮਤਲਬ ਗਲਤ ਮਤਲਬ ਅਨਸਰ ਜਿਹੜੇ ਆ ਨੇ ਜੀ ਪੰਜਾਬ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ ਆਮ ਜਿਹੜੇ ਲੋਕੀ ਨੇ ਉਹਨਾਂ ਚ ਮਤਲਬ ਪੈਨਿਕ ਪਾਉਣ ਦੀ ਕੋਸ਼ਿਸ਼ ਕਰਦੇ ਪਏ ਨੇ ਤੇ ਆ ਜਿਹੜੇ ਪੁਲਿਸ ਪ੍ਰਸ਼ਾਸਨ ਜਾਂ ਮਤਲਬ ਹੋਰ ਪ੍ਰਸ਼ਾਸਨ ਜਿਹੜੀ ਮਤਲਬ ਸਾਡੇ ਐਮਐਲਏ ਸਾਹਿਬ ਜਿਹੜੇ ਸ਼ਰੀ ਕਲਸੀ ਜੀ ਹੈਗੇ ਨੇ ਤੇ ਉਹਨਾਂ ਨੂੰ ਚਾਹੀਦਾ ਇਹਨਾਂ ਨੂੰ ਨਕੇਲ ਪਾਈ ਜਾਏ ਬੰਦਿਆਂ ਨੂੰ ਤੇ ਹੋਰ ਮੈਂ ਉਹ ਹੀ ਮੰਨ ਕਰਨਾ ਜੀ ਮਤਲਬ ਇਹਨਾਂ ਨੂੰ ਨਕੇਲ ਪਾ ਕੇ ਇਹਨਾਂ ਨੂੰ ਅੰਦਰ ਦਿੱਤਾ ਜਾਏ ਜਿਹਦੇ ਨਾਲ ਮਤਲਬ ਅਮਨ ਸ਼ਾਂਤੀ ਬਣੀ ਰਹੇ ਆਪਣੀ ਸੇਫਟੀ ਬਾਤ ਤੇ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਸੇਫਟੀ ਹੈ ਹੋਈ ਹੈ ਜੀ ਇਹ ਮਤਲਬ ਮੰਗ ਕਰਦੇ ਆ ਕਿ ਸਾਨੂੰ ਕੋਈ ਮਤਲਬ ਇੱਥੇ ਕੋਈ ਇੱਧੇ ਹਲੇ ਦੁਆਲੇ ਕੋਈ ਮਤਲਬ ਪੱਕੇ ਨਕੇ ਲਾਏ ਜਾਣ ਕੋਈ ਪੈਟਰੋਲਿੰਗ ਪਾਰਟੀਆਂ ਮਤਲਬ ਰਾਤੀ ਮਤਲਬ ਲਾਈਆਂ ਜਾਣ ਤੇ ਬਾਕੀ ਕੀ ਨੁਕਸਾਨ ਕੀ ਹੋਇਆ ਜਦੋਂ ਫਾਇਰਿੰਗ ਹੋਈ ਨੁਕਸਾਨ ਹੈ ਜੀ ਆ ਸਾਡੇ ਜਿਹੜੇ ਦਫਤਰ ਦੇ ਸ਼ੀਸ਼ੇ ਨੇ ਸਾਰੇ ਤੋੜ ਗਏ ਨੇ ਟੁੱਟਦੇ ਨੇ ਇੱਧਰ ਦੇਖੀ ਇਹ ਦਫਤਰ ਦੇ ਸਾਡੇ ਸ਼ੀਸ਼ੇ ਟੁੱਟ ਗਏ ਨੇ ਸਾਰੇ ਜੀ ਤੇ ਪੂਰਾ ਦੀ ਗੇਟ ਬੰਦ ਸੀ ਕੋਈ ਤੁਹਾਡਾ ਕੋਈ ਮਤਲਬ ਮੱਲੀ ਨੁਕਸਾਨ ਤੇ ਨਹੀਂ ਜਾਨੀ ਨੁਕਸਾਨ ਤੇ ਨਹੀਂ ਹੋਇਆ ਬਾਕੀ ਸਾਡੇ ਦਫਤਰ ਦੇ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਨੇ ਸਾਰੇ ਹਾਜੀ ਇੱਥੇ ਬਟਾਲਾ ਜਲੰਧਰ ਰੋਡ ਤੇ ਜਿਹੜੀ ਆ ਫਾਈਨਾਂਸ ਕੰਪਨੀ ਹੈਗੀ ਆ ਇਹਦੇ ਵਿੱਚ ਮਾਰਨਿੰਗ ਕਾਲ ਆਈ ਸਾਨੂੰ ਕਾਲ ਰੀਸੀਵ ਹੋਈ ਤਾਂ ਅਸੀਂ ਮੌਕੇ ਤੇ ਪਹੁੰਚੇ ਹ ਸੋ ਇਹਨਾਂ ਦੇ ਜਿਹੜੇ ਮਾਲਕ ਆ ਉਹਨਾਂ ਨੇ ਦੱਸਿਆ ਕਿ ਤਕਰੀਬਨ ਰਾਤ ਨੂੰ 2:00 ਵਜੇ ਜਦੋਂ ਇਹਨਾਂ ਦਾ ਸ਼ਟਰ ਬੰਦ ਸੀ ਫਾਈਨਾਂਸ ਦੇ ਵਿੱਚ ਕੋਈ ਨਹੀਂ ਸੀ ਬੰਦ ਕਰਕੇ ক্লোਜ਼ ਕਰਕੇ ਗਏ ਸੀ ਤੇ ਕਿਸੇ ਹਮਲਾਵਰ ਨੇ ਉਹ ਜਾਲੀ ਵਾਲਾ ਸ਼ਟਰ ਹੈਗਾ ਉਹਦੇ ਵਿੱਚੋਂ ਜਿਹੜਾ ਸਮਾਲ ਵੈਪਨ ਦੇ ਨਾਲ ਕੋਈ 30 ਬੋਰੀਆਂ ਦੇ ਨਾਲ ਜਿਹੜਾ ਇਹਨਾਂ ਦੀ ਬੰਦ ਫਾਈਨਾਂਸ ਦੇ ਜਿਹੜਾ ਸ਼ੀਸ਼ਾ ਲੱਗਾ ਹੈ ਫਰੰਟ ਵਾਲਾ ਉਹਦੇ ਉੱਤੇ ਫਾਇਰਿੰਗ ਕੀਤੀ ਹੈ ਜਿਸ ਨਾਲ ਉਹ ਸ਼ੀਸ਼ਾ ਟੁੱਟ ਗਿਆ ਸੋ ਇੱਥੇ ਮੌਕੇ ਤੇ ਪੁੱਜੇ ਹੁਣ ਅਸੀਂ ਇਹਨਾਂ ਨੂੰ ਵਿਕਟਮ ਨੂੰ ਮਿਲੇ ਆ ਸੋ ਇਹਨਾਂ ਨੇ ਦੱਸਿਆ ਕਿ ਤਿੰਨ ਚਾਰ ਦਿਨ ਪਹਿਲਾਂ ਇਹਨਾਂ ਨੂੰ ਕਿਸੇ ਨੇ ਡਰਾ ਤੁਮका ਤੁਮਕੀ ਵੀ ਦਿੱਤੀ ਫੋਨ ਫੋਨ ਆਇਆ ਸੀ ਇਹਨਾਂ ਨੂੰ WhatsApp ਕਾਲ ਆਈ ਸੀ ਸੋ ਅਸੀਂ ਇਹਨਾਂ ਦੇ ਕੋਲ ਪਹੁੰਚ ਅਸੀਂ ਇਹਨਾਂ ਦੇ ਬਿਆਨ ਲੈ ਕੇ ਕੇਸ ਸਿਸਟਰ ਕਰ ਰਹੇ ਹਾਂ ਤੇ ਜਿਹੜਾ ਉਹ ਨੰਬਰ ਜਿੱਤੋਂ ਉਹਨੂੰ ਵੀ ਅਸੀਂ ਜਿਹੜਾ ਟੈਕਨੀਕਲੀ ਆਪਾਂ ਉਹਨੂੰ ਟ੍ਰੇਸ ਕਰ ਰਹੇ ਹਾਂ ਸੋ ਜਿਹੜਾ ਹਮਲਾਵਰ ਆ ਉਹਦੀ ਬਾਹਰ ਜਿਹੜਾ ਉਹ ਸ਼ਟਰ ਦੇ ਵਿੱਚੋਂ ਫਾਇਰ ਕਰਦਾ ਉਹਦੀ ਜਿਹੜੀ ਆ CCTV ਆ ਉਹ ਵੀ ਰਿਕਾਰਡ ਹੋਈ ਆ ਅਸੀਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੇਸ ਸਿਸਟਰ ਕਰਕੇ ਅੱਛੀ ਲੀਡਸ ਨੇ ਸਾਡੇ ਕੋਲ ਅਸੀਂ ਇਹਨੂੰ ਜਿਹੜਾ ਵਾ ਹਲ ਕਰਾਂਗੇ ਕਿਸ ਨੂੰ ਕਿੰਨੇ ਪਾਏ ਇਹ ਸਾਨੂੰ 5 ਜਿਹੜੇ ਖਾਲੀ ਰੌਂਦ ਮਿਲੇ ਨੇ